ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੋ ਤੋਏ ਪ੍ਰੇਮ ਖੇਡਣ ਕਾ ਚਾਉ, ਸਿਰ ਧਰਤ ਲੀ ਗਲੀ ਮੇਰੀ ਆਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨ ਕੀਚੈ। ਸੋ ਅੱਜ ਦੀ ਕਥਾ ਕਲਗੀਧਰ ਪਿਤਾ ਜੀ ਦੇ ਪੂਰਨ ਗੁਰਸਿੱਖ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਬਹਾਦਰੀ ਨੂੰ ਸਾਰਾ ਲੱਖੀ ਜੰਗਲ ਮੰਨਦਾ ਸੀ ਤੇ ਜਿਹੜੇ ਮਹਾ ਵਿਦਵਾਨ ਵੀ ਸਨ। ਇਹਨਾਂ ਦਾ ਜਨਮ ਮਾਝੇ ਦੇ ਮਸ਼ਹੂਰ ਪਿੰਡ ਪਾਹੂਵਿੰਡ ਪਾਹੂਵਿੰਡ ਵਿੱਚ ਭਾਈ ਭਗਤੂ ਦੇ ਘਰ ਹੋਇਆ। ਉਹਨਾਂ ਦੀ ਮਾਤਾ ਦਾ ਨਾਂ ਜਿਉਣੀ ਸੀ। ਭਾਈ ਪਿਆਰੀ ਸਾਧ ਸੰਗਤ ਜੀ, ਪਿਤਾ ਦਾ ਨਾਮ ਭਗਤੂ ਤੇ ਮਾਤਾ ਦਾ ਨਾਮ ਜਿਉਣੀ ਸੀਗਾ। ਭਾਈ ਭਗਤੂ ਦਾ ਜੈਸਾ ਨਾਮ ਸੀ, ਵੈਸਾ ਹੀ ਉਹ ਭਗਤ ਸੀ। ਆਏ ਗਏ ਸਾਧੂ ਮਹਾਤਮਾ, ਗੁਰਸਿੱਖਾਂ, ਗੁਰਮੁਖਾਂ ਦੀ ਸੇਵਾ ਕਰਿਆ ਕਰਦਾ ਸੀ। ਸਾਰੇ ਉਸ ਨੂੰ ਭਗਤ ਜੀ ਆਖਦੇ ਸਨ। ਮਿਰਾਸੀ ਤੇ ਮੰਗਣ ਵਾਲੇ ਆਉਂਦੇ ਤਾਂ ਉਹ ਆਖਦੇ, ਭਾਈ ਭਗਤੂ ਜੀ ਵੇਲ ਵਧੇ, ਵੇਲ ਵਧੇ। ਮਾਤਾ ਜਿਉਣੀ ਸੱਚ ਹੀ ਜਿਉਣੀ ਜਿਉਣ ਜੋਗੀ ਸੀ। ਉਹ ਐਸੇ ਨੇਕ ਘਰ ਦੀ ਜਾਈ ਸੀ ਕਿ ਜਵਾਨੀ ਤੋਂ ਹੀ ਸਿਆਣੀਆਂ ਸੁਆਣੀਆਂ ਵਾਂਗ ਉੱਠਦੀ ਬਹਿੰਦੀ ਸੀ, ਬੋਲਦੀ ਤੇ ਘਰ ਦੇ ਧੰਦੇ ਕਰਦੀ ਸੀ, ਬਹੁਤ ਸਿਆਣੀਆਂ ਗੱਲਾਂ ਕਰਦੀ ਸੀ। ਪਤੀ ਦੇ ਨਾਲ ਖੇਤਾਂ ਵਿੱਚ ਕੰਮ ਕਰਦੀ ਸੀ ਤੇ ਦੂਜੇ ਤੀਜੇ ਸਾਲ ਪੈਦਲ ਤੁਰ ਕੇ ਸਤਿਗੁਰੂ ਜੀ ਗੁਰੂ ਦਸਮ ਪਿਤਾ ਜੀ ਦੇ ਦਰਸ਼ਨ ਕਰਨ ਜਾਂਦੀ ਸੀ। ਸ੍ਰੀ ਅਨੰਦਪੁਰ ਸਾਹਿਬ ਜਾਇਆ ਜਾਇਆ ਕਰਦੀ ਸੀ। ਉਹਨਾਂ ਕੋਲ ਖੁੱਲ੍ਹੀ ਧਰਤੀ ਸੀ, ਫਸਲਾਂ ਚੰਗੀਆਂ ਹੁੰਦੀਆਂ ਸਨ, ਦੁੱਧ ਦਹੀਂ ਮੱਖਣ ਬਸ ਬੇਅੰਤ ਸੀ। ਲੋਕਾਂ ਵਿੱਚ ਆਦਰ ਸਤਿਕਾਰ ਚੰਗਾ ਸੀ, ਪਰ ਦੋਹਾਂ ਜੀਆਂ ਦਾ ਮਾਨ ਮਨ ਤ੍ਰਿਪਤ ਨਹੀਂ ਸੀ।
ਉਹਨਾਂ ਦੇ ਬੁੱਲ੍ਹਾਂ ਦੀ ਮੁਸਕਾਹਟ ਮੁਸਕਰਾਹਟ ਦੇ ਪਿੱਛੇ ਉਦਾਸੀ ਸੀ, ਕਿਉਂਕਿ ਉਹਨਾਂ ਦੀ ਵੇਲ ਨਹੀਂ ਸੀ ਵਧ ਵਧੀ। ਜਿਊਣੀ ਦੀ ਕੁੱਖੋਂ ਕੁੱਖ ਹਰੀ ਨਹੀਂ ਸੀ ਹੋਈ। ਭਾਈ ਭਗਤੂ ਤੇ ਜਿਊਣੀ ਸਰੀਰ ਕਰਕੇ ਨਾ ਮਧਰੇ ਸਨ ਤੇ ਨਾ ਰੋਗੀ ਤੇ ਮਰੀਅਲ। ਉਹ ਤਾਂ ਸੁੰਦਰ ਜਵਾਨ, ਖੁੱਲ੍ਹੇ ਹੱਡ ਹੱਡ ਪੈਰਾਂ ਦੇ ਅਰੋਗ ਸਰੀਰ ਵਾਲੇ ਸਨ। ਉਹਨਾਂ ਦੇ ਕੋਈ ਬੱਚਾ ਨਾ ਹੋਣ ਦਾ ਬੱਚਾ ਨਾ ਹੋਣਾ ਪ੍ਰਭੂ ਪਰਮਾਤਮਾ ਦੀ ਹੀ ਕੋਈ ਖੇਲ ਸੀ, ਕੋਈ ਨਿਰਾਲਾ ਇਮਤਿਹਾਨ ਸੀ, ਕਿਸੇ ਸਮੇਂ ਦੀ ਉਡੀਕ ਸੀ। ਪਰਮਾਤਮਾ ਦੇ ਹੁਕਮ ਨਾਲ ਕਾਲ ਦਾ ਚੱਕਰ ਚੱਲਦਾ ਹੈ। ਉਹ ਚੱਕਰ ਚੱਲਦਾ ਚੱਲਦਾ ਆਪਣੇ ਪੜਾਅ ਤੇ ਆਪ ਹੀ ਖਲੋਂਦਾ। ਹੁਕਮ ਦੀ ਖੇਡ। ਮਾਰੂ ਮਹੱਲਾ ਤੀਜਾ ਵਿੱਚ ਮਹਾਰਾਜ ਫਰਮਾਉਂਦੇ ਨੇ, ਜੋ ਕਿਛ ਕਰੈ ਸੋ ਨਿਹਚਲ ਹੋਈ, ਤਿਸ ਬਿਨ ਦਾਤਾ ਅਵਰ ਨਾ ਕੋਈ। ਮਾਘੀ ਦਾ ਪੁਰਬ ਲੰਘ ਗਿਆ ਸੀ ਪਿਆਰੀ ਸਾਧ ਸੰਗਤ। ਬਸੰਤ ਰੁੱਤ ਜਵਾਨ ਹੋ ਰਹੀ ਸੀ। ਭਾਈ ਭਗਤੂ ਤੇ ਜਿਊਣੀ ਖੇਤਾਂ ਵਿੱਚ ਆਪਣੇ ਪਸ਼ੂਆਂ ਦੇ ਅੱਡੇ ਤੇ ਇੱਕ ਥੜੇ ਉੱਤੇ ਬੈਠੇ ਸਨ। ਭਾਈ ਭਗਤੂ ਪਹਿਲਾਂ ਘਰੋਂ ਆਇਆ ਸੀ। ਕਮਾਦ ਛਿੱਲਿਆ ਪਿਆ ਸੀ, ਲੱਕੜ ਦਾ ਵੇਲਣਾ ਜੋੜਨਾ ਸੀ। ਗੁੜ ਬਣਾਉਣ ਵਾਸਤੇ ਕੜਾਹੇ ਨੂੰ ਸਾਫ਼ ਕਰਕੇ ਚੰਬੇ ਉੱਤੇ ਰੱਖਿਆ ਸੀ। ਖੋਰੀ ਤੇ ਖੁਰੀ ਤੇ ਹੋਰ ਬਾਲਣ ਇਕੱਠਾ ਕਰਕੇ ਰੱਖਿਆ ਸੀ। ਉਹ ਜਿਊਣੀ ਨੂੰ ਉਡੀਕਦਾ ਸੀ, ਕਿਉਂਕਿ ਵੇਲ ਵੇਲਣਾ ਚਲਾਉਣ ਵਾਸਤੇ ਚਾਰ ਪੰਜ ਜੀਆਂ ਦੀ ਲੋੜ ਪੈਂਦੀ ਹੈ ਪਿਆਰੀ ਸਾਧ ਸੰਗਤ। ਪਰ ਉਹ ਦੋ ਸਨ, ਬਾਕੀ ਬੰਦੇ ਵੀ ਆਉਣ ਆਉਣੇ ਸਨ। ਖੂਹ ਉੱਤੇ ਹੀ ਮਹੀਨਾ ਭਰ ਡੇਰਾ ਰਹਿਣਾ ਸੀ। ਦੋਵੇਂ ਜੀਅ ਬੈਠੇ ਗੱਲਾਂ ਕਰ ਰਹੇ ਸਨ। ਲੱਸੀ, ਦਹੀਂ ਤੇ ਰੋਟੀਆਂ ਸਭ ਕੁਝ ਕੋਲ ਪਿਆ ਸੀ, ਪਰ ਭਾਈ ਭਗਤੂ ਰੋਟੀ ਖਾਣ ਦਾ ਖਿਆਲ ਨਹੀਂ ਖਿਆਲ ਨਹੀਂ ਸੀਗਾ ਕਰ ਰਿਹਾ। ਉਸਨੇ ਗੰਨੇ ਚੂਪ ਕੇ ਚੂਪੇ ਸਨ ਤੇ ਕੁਝ ਚੇਤੇ ਆਇਆ ਸੀ ਕਿ ਅੱਜ ਅਜੇ ਰਹਿਣ ਦੇ, ਫਿਰ ਖਾ ਲਵਾਂਗੇ।
ਭਾਵ ਰੋਟੀ ਫਿਰ ਖਾ ਲਵਾਂਗੇ। ਵੇਲਣਾ ਜੋੜੀਏ, ਤੂੰ ਗੰਨੇ ਦੇ ਤੇ ਮੈਂ ਡੰਗਰ ਹੱਕਦਾ ਹਾਂ। ਉਸਨੇ ਆਪਣਾ ਵਿਚਾਰ ਪ੍ਰਗਟ ਕੀਤਾ ਸੀ। ਆਪੇ ਕੁਦਰਤ ਕਰੇ ਸਾਜ। ਬਸੰਤ ਮਹੱਲਾ ਪੰਜਾਂ ਵਿੱਚ, ਬਸੰਤ ਮਹੱਲਾ ਪਹਿਲਾ, ਧੰਨ ਬਾਬਾ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਹੈ। ਆਪੇ ਕੁਦਰਤ ਕਰੇ ਸਾਜ ਸੱਚ, ਆਪ ਨਿਬੇੜੇ ਰਾਜ ਰਾਜ। ਗੁਰਮਤਿ ਉਤਮ ਸੰਗ ਹਾਥ ਰਹਿਣਾ, ਮੁਰ ਸਾਇਣ ਸਹਿਜ ਹਾਥ। ਉਪਰੋਕਤ ਮਹਾਵਾਕ ਅਨੁਸਾਰ ਜਿਉਣੀ ਤੇ ਭਾਈ ਭਗਤੂ ਦੇ ਜੀਵਨ ਦੀ ਘਾਟ ਪੂਰੀ ਕਰਨ ਦਾ ਧੂਆ ਆਪ ਨਿਰੰਕਾਰ ਨੇ ਬਣਾ ਦਿੱਤਾ। ਧੰਨੇ ਭਗਤ ਧੰਨੇ ਭਗਤ ਵਾਂਗ ਸ਼ਾਇਦ ਭਗਤਾਂ ਦੇ ਕਾਰਜ ਸਵਾਰਨ ਵਾਸਤੇ ਆਪ ਪਰਮੇਸ਼ਰ ਇੱਕ ਜਗਿਆਸੂ ਰੂਪ ਧਾਰਨ ਕਰਕੇ ਆ ਗਿਆ। ਉਸਨੇ ਬਸਤਰ ਮਸਤਾਨੇ ਸਨ, ਬਸਤਰ ਵੀ ਉਹਦੇ ਮਸਤਾਨੇ ਸੀਗੇ, ਭਾਵ ਮੈਲੇ ਕੁਚੈਲੇ। ਚਿਹਰੇ ਉੱਤੇ ਇਲਾਹੀ ਨੂਰ ਸੀ, ਚਿੱਟਾ ਦਾੜ੍ਹਾ ਬਜ਼ੁਰਗੀ ਦੀ ਨਿਸ਼ਾਨੀ। ਉਸਨੇ ਆਉਂਦਿਆਂ ਕਿਹਾ, ਸਤਿਗੁਰ ਕੇ ਸਿੱਖੋ ਸਤ ਕਰਤਾਰ। ਉਸਨੇ ਬਾਬਾ ਦੀਪ ਸਿੰਘ ਜੀ ਦੇ ਪਿਤਾ ਨੂੰ ਬਾਬਾ ਜੀ ਸਤ ਕਰਤਾਰ, ਸਤ ਕਰਤਾਰ ਕਰਕੇ ਆਏ। ਆਈਏ ਜੀ ਆਇਆਂ ਨੂੰ। ਸਤਿਗੁਰੂ ਮਹਾਰਾਜ ਦਾ ਨਾਂ ਲੈਣ ਵਾਲਾ ਸਿੱਖ ਆਇਆ, ਦਰਸ਼ਨ ਦਿੱਤੇ ਸਾਨੂੰ ਧੰਨ ਭਾਗ। ਜੋ ਦਿਸੇ ਗੁਰ ਸਿੱਖੜਾ, ਤਿਸ ਨਿਉ ਨਿਉ ਲਾਗਾ ਪਾਓ। ਭਾਈ ਭਗਤੂ ਨੇ ਅੱਗੇ ਹੋ ਕੇ ਉਹਨਾਂ ਦੇ ਚਰਨਾਂ ਨੂੰ ਹੱਥ ਲਾਉਣ ਦਾ ਯਤਨ ਕੀਤਾ, ਪਰ ਸਿੱਖ ਨੇ ਉਸੇ ਦੇ ਹੱਥ ਫੜ ਲਏ, ਉਸਦੇ ਹੱਥ ਫੜ ਲਏ, ਝੁਕਣ ਨਾ ਦਿੱਤਾ, ਗਲ ਨਾਲ ਲਾ ਲਿਆ। ਗੁਰੂ ਦੇ ਪਿਆਰੇ, ਧੰਨ ਹੈ ਤੂੰ ਭਾਗਾਂ ਵਾਲਾ ਹੈ, ਉਹਨਾਂ ਨੇ ਬਚਨ ਕੀਤਾ।
ਥੜ੍ਹੇ ਉੱਤੇ ਖੇਸ ਸੁੱਟ ਕੇ ਉਹਨਾਂ ਨੂੰ ਬਿਠਾਇਆ। ਮਹਾਰਾਜ, ਕੀ ਸੇਵਾ ਕਰੀਏ ਤੁਹਾਡੀ? ਮਹਾਂਪੁਰਸ਼ਾਂ ਨੂੰ ਕਹਿੰਦਾ, ਰੁੱਖਾ ਸੁੱਖਾ ਪ੍ਰਸ਼ਾਦਾ ਹਾਜ਼ਰ ਹੈ, ਲੱਸੀ ਹੈ, ਜੋ ਇੱਛਾ ਹੈ ਦੱਸੋ। ਮਾਤਾ ਜਿਉਣੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਭੁੱਖ ਲੱਗੀ ਹੈ, ਤ੍ਰੇਹ ਲੱਗੀ ਹੈ, ਸੋਲਾਂ ਪਹਿਰ ਹੁਕਮ ਨਹੀਂ ਹੋਇਆ ਪ੍ਰਸ਼ਾਦਾ ਛਕਣ ਦਾ। ਸਿੱਖ ਨੇ ਉੱਤਰ ਦਿੱਤਾ, ਸੋਲਾਂ ਪਹਿਰ ਸੋਲਾਂ ਪਹਿਰਾਂ ਤੋਂ ਕੁਝ ਖਾਧਾ ਨਹੀਂ। ਸਤਨਾਮ ਵਾਹਿਗੁਰੂ। ਧੰਨ ਭਾਗ ਅਸਾਂ ਘਰ ਸੁੱਚੇ ਸੱਚੇ ਸੱਜਣ ਆਏ, ਬਲਿਹਾਰ ਜਾਂਦੇ ਹਾਂ। ਇਹ ਆਖ ਕੇ ਭਾਈ ਭਗਤੂ ਕਰ ਮੰਡਲ ਲੈ ਕੇ ਖੂਹ ਮੰਡਲ ਲੈ ਕੇ ਖੂਹ ਤੋਂ ਜਲ ਲੈਣ ਗਿਆ ਚਲਿਆ ਗਿਆ। ਨਿਰਮਲ ਜਲ ਨਾਲ ਸਿੱਖ ਨੇ ਹੱਥ ਸੁੱਚੇ ਕੀਤੇ, ਮੱਖਣ ਨਾਲ ਪੱਕੇ ਹੋਏ ਬਾਜਰੇ ਦੇ ਪ੍ਰਸ਼ਾਦੇ ਸਿੱਖ ਦੇ ਹੱਥ ਉੱਤੇ ਰੱਖ ਦਿੱਤੇ, ਉੱਪਰ ਮੱਖਣ ਰੱਖਿਆ ਤੇ ਕਹਿ ਕਹੇ ਦੇ ਕੋਲ ਕੌਲ ਵਿੱਚ ਦਹੀਂ ਪਾ ਦਿੱਤਾ। ਸਿੱਖ ਪ੍ਰੇਮ ਨਾਲ ਛਕਣ ਲੱਗਾ। ਭਾਈ ਭਗਤੂ ਨੂੰ ਇੰਜ ਅਨੁਭਵ ਹੋਇਆ ਜਿਵੇਂ ਸੱਚ ਹੀ ਆਪ ਭਗਵਾਨ ਧੰਨੇ ਦੇ ਖੂਹ ਤੇ ਬੈਠ ਬੈਠ ਕੇ ਲੱਸੀ ਪੀ ਰਿਹਾ ਤੇ ਰੋਟੀ ਖਾ ਰਿਹਾ। ਉਸ ਦਾ ਲੂੰ ਲੂੰ ਖੁਸ਼ ਹੋ ਗਿਆ, ਮਨ ਖੁਸ਼ ਹੋ ਗਿਆ। ਪਿਆਰੀ ਸਾਧ ਸੰਗਤ, ਮਾਤਾ ਜਿਉਣੀ ਦੀ ਕੁਦਰਤੀ ਸੁਭਾਅ ਐਸਾ ਸੀ ਕਿ ਉਹ ਕਿਸੇ ਨੂੰ ਕਿਸੇ ਨੂੰ ਵਸਤੂ ਦੇ ਕੇ, ਰੋਟੀ ਖਵਾ ਕੇ ਜਾਂ ਦੁੱਧ ਲੱਸੀ ਪਿਲਾ ਕੇ ਬਹੁਤ ਪ੍ਰਸੰਨ ਹੁੰਦੀ ਸੀ। ਹਰ ਵਸਤੂ ਨੂੰ ਆਪਣੀ ਨਹੀਂ ਸਗੋਂ ਸਤਿਗੁਰਾਂ ਦੀ ਸਮਝਦੀ, ਆਪਣੇ ਆਪ ਤੇ ਅਹੰਕਾਰ ਨਹੀਂ ਕਰਦੀ, ਸਗੋਂ ਇਸ ਤੁਕ ਦੇ ਭਾਵ ਦਾ ਅਸਲੀ ਜੀਵਨ ਜਿਉਂਦੀ ਸੀ। ਜਿਵੇਂ ਉਹ ਅਨਪੜ੍ਹ ਸੀ, ਇੱਕ ਸਧਾਰਨ ਇਸਤਰੀ ਸੀ। ਪਿਆਰੀ ਸਾਧ ਸੰਗਤ, ਮਾਰੂ ਮਹੱਲਾ ਨੌ ਵਿੱਚ ਐਸੇ ਗੁਣ ਵਾਲੇ ਵਾਲਿਆਂ ਵਾਸਤੇ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ ਹੈ। ਸਭ ਮੈਂ ਵਰਤੇ ਏਕ ਸੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਸਭਨਾ ਪ੍ਰਤਪਾਲ ਕਰੇ ਜਗ ਜੀਵਨ, ਦੇਂਦਾ ਰਿਜਕ ਸੰਭਾਹੇ। ਆਪੇ ਕਰਤਾ ਕਰ ਕਰ ਵੇਖੈ, ਦੇਂਦਾ ਸਾਸ ਗਿਰਾਹੇ।
ਉਹ ਆਖਦੀ, ਸਭ ਕੁਝ ਕਰਤਾਰ ਬਖਸ਼ਦਾ ਹੈ, ਜੀਵ ਤਾਂ ਕਿਰਤ ਕਰਦਾ ਤੇ ਸੇਵਾ ਕਰਕੇ ਜਨਮ ਸਫਲ ਕਰਦਾ। ਜਿਉਣੀ ਜੀ ਕਹਿੰਦੇ, ਜਿਵੇਂ ਉਸਨੇ ਸਤਸੰਗ ਵਿੱਚ ਬੈਠ ਕੇ ਉਪਦੇਸ਼ ਸੁਣਿਆ ਹੋਇਆ ਸੀ, ਵਾਹਿਗੁਰੂ ਸਾਰਿਆਂ ਦਾ ਪਾਲਣਾ ਕਰਦਾ ਹੈ ਤੇ ਅੰਨ ਜਲ ਦਿੰਦਾ ਹੈ। ਜੋ ਕੋਈ ਕਿਸੇ ਕੋਲੋਂ ਖਾਂਦਾ ਹੈ, ਬਿਨਾਂ ਲਿਖੇ ਬਿਨਾਂ ਲੇਖੇ ਦੇ ਨਾ ਕੋਈ ਕਿਸੇ ਨੂੰ ਕੁਝ ਦਿੰਦਾ ਹੈ, ਨਾ ਕੋਈ ਕਿਸੇ ਤੋਂ ਕੁਝ ਲੈਂਦਾ ਹੈ। ਇਹ ਸਤਸੰਗ ਵਿੱਚ ਮਾਤਾ ਜਿਉਣੀ ਨੇ ਸਿੱਖਿਆ ਸੀ। ਪਰ ਸਿੱਖ ਨੂੰ ਪ੍ਰਸ਼ਾਦ ਛਕਾਉਣ ਛਕਾਉਂਦਿਆਂ ਹੋਇਆਂ ਉਸਨੇ ਨੈਣਾਂ ਅੱਗੇ ਸੁਣੀ ਸੁਣਾਈ ਬਾਬਾ ਬੁੱਢਾ ਜੀ ਦੀ ਬੁੱਢਾ ਜੀ ਤੇ ਮਾਤਾ ਗੰਗਾ ਜੀ ਪੁੱਤ ਵਰ ਪ੍ਰਾਪਤ ਕਰਨ ਦੀ ਸਾਖੀ ਇੱਕ ਪ੍ਰਤੱਖ ਰੂਪ ਵਿੱਚ ਇੱਕ ਝਾਕੀ ਜਿਹੀ ਬਣ ਕੇ ਆਈ। ਪਾਟੇ ਬਸਤਰਾਂ ਵਾਲਾ ਸਿੱਖ ਬਾਬਾ ਬੁੱਢਾ ਜੀ ਦਾ ਰੂਪ ਨਜ਼ਰੀ ਆਇਆ। ਉਸਨੇ ਮਨ ਵਿੱਚ ਭਾਵਨਾ ਉਤਪੰਨ ਹੋਈ ਕਿ ਮੈਂ ਨਪੁੱਤੀ ਨੂੰ ਵੀ ਖੈਰ ਪਾ ਜਾਏ, ਮੇਰੀ ਨਪੁੱਤੀ ਨੂੰ ਵੀ ਖੈਰ ਪਾ ਦਿਓ, ਤਾਂ ਉਸ ਵਾਹਿਗੁਰੂ ਦੇ ਘਰ ਕੀ ਘਾਟਾ ਹੈ? ਪੰਦਰਾਂ ਸਾਲ ਹੋ ਗਏ, ਇੱਕ ਬੱਚੇ ਨੂੰ ਖਿਡਾਉਣ ਵਾਸਤੇ ਤਰਸਦੀ ਹੂੰ। ਗੁਰੂ ਦਾ ਸਿੱਖ ਹੀ ਰੇਖ ਰੇਖ ਵਿੱਚ ਮੇਖ ਮਾਰੇ। ਭਗਤਾਂ ਦੀ ਗੱਲ ਭਗਵਾਨ ਮੰਨਦਾ ਹੈ। ਮਾਤਾ ਜਿਉਣੀ ਦੇ ਸੱਚੇ ਦਿਲ ਦੀ ਚੁੱਪ ਆਵਾਜ਼ ਗੁਰਸਿੱਖ ਗੁਰਮੁਖ ਸਿੱਖ ਦੇ ਦਿਲ ਜਾਣ ਸਿੱਖ ਦਾ ਦਿਲ ਜਾਣ ਗਿਆ। ਉਸ ਨੇਤਰ ਚੁੱਕ ਕੇ ਮਾਤਾ ਜਿਉਣੀ ਵੱਲ ਤੱਕਿਆ, ਮੁਸਕਰਾਇਆ ਤੇ ਫਿਰ ਰੋਟੀ ਖਾਣ ਲੱਗ ਪਿਆ। ਬੁਰਕੀ ਪਾਉਂਦਾ ਤੇ ਮੁਸਕਰਾ ਪੈਂਦਾ। ਮਾਤਾ ਜੀ, ਲੱਸੀ ਬਹੁਤ ਮਿੱਠੀ ਹੈ। ਸਿੱਖ ਬੋਲਿਆ, ਸਤਿਗੁਰੂ ਦੀਆਂ ਬਖਸ਼ੀਆਂ ਮੱਝਾਂ ਜੈਸਾ ਦੁੱਧ ਦਿੰਦੀਆਂ ਹਨ, ਵੈਸੀ ਲੱਸੀ ਹੋ ਜਾਂਦੀ ਹੈ। ਧੰਨ ਭਾਗ ਆਪ ਨੇ ਪੀਤੀ। ਮਾਤਾ ਜਿਉਣੀ ਨੇ ਉੱਤਰ ਦਿੱਤਾ, ਪਰ ਨੈਣ ਉੱਪਰ ਚੁੱਕ ਕੇ ਦੇਖਿਆ ਨਹੀਂ।
ਬਾਜਹੇ ਦੇ ਪ੍ਰਸ਼ਾਦ ਬਾਜਹੇ ਦੇ ਪ੍ਰਸ਼ਾਦੇ ਅੰਮ੍ਰਿਤ ਦਾ ਘੁੱਟ ਦਿੰਦੇ ਹਨ। ਕਿੰਨੇ ਪ੍ਰੇਮ ਤੇ ਸ਼ਰਧਾ ਨਾਲ ਤਿਆਰ ਕੀਤੇ ਪ੍ਰਤੀਤ ਹੁੰਦੇ ਹਨ। ਜਿਵੇਂ ਕਰਤਾਰ ਨੇ ਅੰਨ ਦਿੱਤਾ, ਜਿਵੇਂ ਉਸਨੇ ਆਪ ਤਿਆਰ ਕਰਵਾਇਆ ਆਪਣੇ ਸਿੱਖਾਂ ਦੇ ਛਕਣ ਵਾਸਤੇ, ਤਿਵੇਂ ਨਿਮਾਣੇ ਮੂਰਖ ਨੇ ਤਿਆਰ ਕਰ ਲਿਆ। ਸਭ ਕਰਤਾਰ ਦੀ ਮਿਹਰ ਸਦਕਾ ਹੈ। ਸਿੱਖ ਨੇ ਦੋ ਰੋਟੀਆਂ ਖਾ ਖਾ ਲਈਆਂ ਤਾਂ ਮਾਤਾ ਜਿਉਣੀ ਨੇ ਦੋ ਪ੍ਰਸ਼ਾਦੇ ਹੋਰ ਫੜ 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 ਕੇ ਦਿੱਤੇ। ਉਹਨਾਂ ਨੂੰ ਹੱਥ ਵਿੱਚ ਰੱਖਦਿਆਂ ਹੋਇਆਂ ਸਿੱਖ ਨੇ ਚਾਰ ਚੁਫੇਰੇ ਝਾਤ ਮਾਰੀ, ਕਾਠੇ ਕਮਾਦ ਦੇ ਢੇਰ ਵੱਲ ਦੇਖਿਆ, ਮੁੰਦਰ ਬੈਲਾਂ ਦੀ ਜੋੜੀ, ਸੁੰਦਰ ਸੋਹਣੇ ਸੋਹਣੇ ਬੈਲਾਂ ਦੀ ਜੋੜੀ ਤੱਕੀ ਤੇ ਸਾਰੇ ਖੂਹ ਦੇ ਅਹਾਤੇ ਵਿੱਚ ਕੋਈ ਬੱਚਾ ਨਾ ਦੇਖ ਕੇ ਫਿਰ ਮੁਸਕਰਾਇਆ ਤੇ ਬੋਲਿਆ, ਸਿੱਖਾ, ਤੇਰੀ ਧਰਤੀ ਚੰਗੀ ਉਪਜਾਊ ਹੈ, ਭਾਗਾਂ ਵਾਲਾ ਹੈ ਜਿਸ ਕੋਲ ਦੁੱਧ ਤੇ ਅੰਨ ਖੁੱਲ੍ਹਾ ਹੈ। ਸਿੱਖ ਨੇ ਭਾਈ ਭਗਤੂ ਨੂੰ ਸੰਬੋਧਨ ਕੀਤਾ, ਗੁਰਮੁਖੋ, ਸਭ ਕੁਝ ਪਰਮਾਤਮਾ ਦਾ ਹੈ, ਮੈਂ ਤਾਂ ਸੇਵਕ ਸੇਵਕ ਹਾਂ। ਜਿਵੇਂ ਜਿਵੇਂ ਮਾਲਕ ਦੇ ਹੁਕਮ ਹੁੰਦਾ ਹੈ, ਤਿਵੇਂ ਕਿਰਤ ਕਰਦਾ ਹਾਂ। ਸਭ ਉਸੇ ਦੀ ਮਿਹਰ ਹੈ। ਸੇਵਕ ਕੋ ਸੇਵਾ ਬਣਿਆਈ, ਸੇਵਕ ਕੋ ਸੇਵਾ ਬਣਿਆਈ। ਇਹ ਖੂਹ, ਬੈਲ, ਕਮਾਦ ਸਭ ਵਾਹਿਗੁਰੂ ਦੀ ਬਖਸ਼ਿਸ਼ ਹੈ, ਜੋ ਅਸਾਂ ਗਰੀਬਾਂ ਨੂੰ ਬਖਸ਼ਦੇ ਹਨ। ਭਾਈ ਭਗਤੂ ਦੀ ਨਿਮਰਤਾ ਦੇਖ ਕੇ ਸਿੱਖ ਹੋਰ ਪ੍ਰਸੰਨ ਹੋ ਗਿਆ। ਉਸ ਦੇ ਚਿਹਰੇ ਤੇ ਚਿਹਰੇ ਦਾ ਨੂਰ ਚਮਕਿਆ, ਨੇਤਰ ਖੁੱਲ੍ਹੇ ਤੇ ਮੱਥੇ ਦੀ ਚਮਕ ਤੇਜ਼ ਹੋ ਗਈ। ਕੋਈ ਬਾਲਕ ਖੂਹ ਤੇ ਦਿਖਾਈ ਨਹੀਂ ਦਿੰਦਾ, ਸਿੱਖ ਨੇ ਕਿਹਾ, ਸਿੱਖ ਨੇ ਪੁੱਛਿਆ। ਇਹ ਸੁਣ ਕੇ ਮਾਤਾ ਜਿਉਣੀ ਨੇ ਅੱਖਾਂ ਨੀਵੀਆਂ ਕਰ ਕਰ ਲਈਆਂ। ਉਸ ਦਾ ਦਿਲ ਧੜਕਿਆ। ਸਤਿਗੁਰੂ ਦੇ ਸਿੱਖ ਹੋ, ਆਪ ਕੋਲੋਂ ਕੀ ਲੁਕਿਆ ਹੈ? ਇਸ ਖੂਹ ਤੇ ਬਾਲਕ ਖੇਡਣ ਵਾਸਤੇ ਕਰਤਾਰ ਨੇ ਅਜੇ ਨਹੀਂ ਭੇਜਿਆ। ਸ਼ਾਇਦ ਅਸਾਂ ਦੋਵਾਂ ਜੀਆਂ ਕੋਲੋਂ ਭੁੱਲ ਹੋ ਗਈ। ਤਰਸਦੇ ਹਾਂ, ਮੋਰ ਵਾਂਗ ਝੂਰਦੇ ਹਾਂ।
ਇਸ ਘਾਟ ਨੂੰ ਅਨੁਭਵ ਕਰਕੇ ਅੱਜ ਕਮਾਦ ਪੀੜਨ ਵਾਲਾ ਹੈ ਪਿਆ ਹੈ। ਬੰਦੇ ਨਹੀਂ ਮਿਲਦੇ, ਆਪਣੇ ਘਰ ਜੀਆਂ ਦੀ ਥੁੜ ਹੈ। ਚੰਗਾ ਸ਼ੁਕਰ ਹੈ ਕਰਤਾਰ ਦਾ, ਜਿਵੇਂ ਉਸ ਦੀ ਇੱਛਾ ਤਿਵੇਂ ਰੱਖਦਾ ਹੈ ਭਾਈ। ਉਸ ਦਾ ਭਾਣਾ ਮੰਨਣਾ ਹੀ ਠੀਕ ਹੈ। ਭਾਈ ਭਗਤੂ ਨੇ ਨਿਮਰਤਾ ਦੇ ਕੁਝ ਤਰਸੇਵੇਂ ਦੇ ਲਹਿਜੇ ਵਿੱਚ ਆਖਿਆ। ਮਾਤਾ ਜਿਉਣੀ ਇੱਕ ਇਸਤਰੀ ਸੀ। ਉਸ ਦੀ ਸ਼ਾਦੀ ਨੂੰ ਪੂਰੇ ਪੰਦਰਾਂ ਸਾਲ ਹੋ ਗਏ ਤੇ ਜਵਾਨੀ ਦਾ ਚੰਗਾ ਹਿੱਸਾ ਪੁੱਤਰ ਦੀ ਗੋਦ ਖਿਡਾਣ ਬਿਨਾਂ ਬੀਤ ਰਿਹਾ ਸੀ। ਜਦੋਂ ਕਿ ਨੇਕ ਪਤੀ ਦਾ ਪਿਆਰ ਪ੍ਰਾਪਤ ਸੀ। ਉਸ ਦੇ ਨੈਣਾਂ ਵਿੱਚ ਜਲ ਆ ਗਿਆ। ਦੋਹਾਂ ਕਾਲੀਆਂ ਅੱਖਾਂ ਵਿੱਚੋਂ ਦੇ ਹੰਝੂ ਮੋਤੀਆਂ ਵਾਂਗ ਲਿਸ਼ਕਦੇ ਹੋਏ ਉਸ ਦੀਆਂ ਗੱਲ੍ਹਾਂ ਦੇ ਉੱਤੇ ਰੁਕ ਪਏ। ਉਹ ਹੰਝੂ ਨਹੀਂ ਸਨ, ਉਸ ਦੇ ਦਿਲ ਦੀ ਹਵਾੜ ਸੀ, ਮਨ ਦੀ ਭਾਵਨਾ ਸੀ, ਇੱਕ ਇੱਛਾ ਸੀ। ਇੱਕ ਇੱਛਾ ਦੇ ਦੋ ਇੱਕੋ ਜਿਹੇ ਰੂਪ ਸਮਰੱਥ ਸਨ। ਸਿੱਖ ਨੇ ਉਹਨਾਂ ਹੰਝੂਆਂ ਵੱਲ ਤੱਕਿਆ ਤਾਂ ਮੂੰਹ ਦੀ ਬੁਰਕੀ ਨੂੰ ਹੱਥ 'ਚ ਚਿੱਥ ਕੇ ਸੰਘੋਂ ਹੇਠਾਂ ਉਤਾਰ ਕੇ ਸਹਿਜ ਸੁਭਾਏ ਬਚਨ ਕੀਤਾ। ਭੈਰੋ ਮਹੱਲਾ ਪੰਜਵਾਂ ਵਿੱਚ ਮਹਾਰਾਜ ਦੀ ਬਾਣੀ ਵਿੱਚ ਦਰਜ ਹੈ। ਚਿਤ ਆਵੇ ਤਾਂ ਮਹਾ ਆਨੰਦਾ, ਚਿਤ ਆਵੇ ਤਾਂ ਸਭ ਦੁੱਖ ਭੰਜਾ, ਚਿਤ ਆਵੇ ਤਾਂ ਸ਼ਰਧਾ ਪੂਰੀ, ਚਿਤ ਆਵੇ ਤਾਂ ਕਬਹਿ ਨ ਝੂਰੀ, ਚਿਤ ਆਵੇ ਤਾਂ ਸਰਬ ਕੋ ਰਾਜਾ, ਚਿਤ ਆਵੇ ਤਾਂ ਪੂਰੇ ਕਾਜਾ, ਚਿਤ ਆਵੇ ਤਾਂ ਰੰਜ ਗੁਲਾਲ, ਚਿਤ ਆਵੇ ਤਾਂ ਸਦਾ ਨਿਹਾਲ। ਇਹ ਸ਼ਬਦ ਭੈਰੋ ਮਹੱਲਾ ਪੰਜਵਾਂ ਵਿੱਚ ਹੈ। ਜਦੋਂ ਉਹਨਾਂ ਨੇ ਬੁਰਥ ਬੁਰਕੀ ਨੂੰ ਬੁਰਕੀ ਨੂੰ ਚੱਬ ਕੇ ਬਚਨ ਕੀਤਾ ਨਿਗਲ ਕੇ ਅੰਦਰ ਕਿ ਤੁਸੀਂ ਪ੍ਰਭੂ ਦੇ ਭਜਨ ਕਰਨ ਵਾਲੇ, ਉਸ ਦੇ ਹੁਕਮ ਅਨੁਸਾਰ ਚੱਲਦੇ ਸੇਵਾ ਕਰਦੇ ਹੋ, ਤੁਸਾਂ ਦੀ ਇੱਛਾ ਪੂਰਨ ਹੋਵੇਗੀ, ਹੌਸਲਾ ਰੱਖੋ, ਵੇਲ ਵਧੇਗੀ। ਮਹਾਬਲੀ ਸੂਰਮੇ ਦਾ ਸੂਰਮੇ ਤੇ ਸੰਤ ਸਿਪਾਹੀ ਬੇਟਾ ਆਏਗਾ। ਕਾਲ ਚੱਕਰ ਹੈ, ਹੁਕਮ ਦੀ ਖੇਡ ਹੈ, ਉਸ ਦੇ ਭਾਣੇ ਵਿੱਚ ਸੰਤੁਸ਼ਟ ਰਹਿਣਾ ਹੀ ਠੀਕ ਹੈ। ਮਾਤਾ ਜਿਉਣੀ ਦੇ ਅੰਦਰ ਖੁਸ਼ੀ ਦੀ ਲਹਿਰ ਦੌੜ ਗਈ।
ਉਸ ਦੇ ਨੈਣਾਂ ਵਿੱਚੋਂ ਹੰਝੂ ਕਿਰੇ, ਉਹ ਖੁਸ਼ੀ ਦੇ ਹੰਝੂ। ਉਸ ਦਾ ਦਿਲ ਧੜਕਣ ਲੱਗ ਪਿਆ। ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਸਤਿਗੁਰ ਜੀ ਦੇ ਹੁਕਮ ਨਾਲ ਬਾਬਾ ਬੁੱਢਾ ਜੀ ਪਾਸੋਂ ਆਪ ਪੁੱਤਰ ਵਰ ਦਿਵਾ ਰਹੇ ਹਨ। ਸਿੱਖ ਨੇ ਪ੍ਰਸ਼ਾਦ ਛਕ ਕੇ ਛਕ ਲਿਆ, ਲੱਸੀ ਪੀਤੀ, ਉਹ ਪ੍ਰਸੰਨ ਹੋ ਗਿਆ। ਅਰਦਾਸ ਕੀਤੀ, ਹੇ ਅਕਾਲ ਪੁਰਖ ਵਾਹਿਗੁਰੂ, ਸਿੱਖ ਦੀ ਸ਼ਰਧਾ ਪੂਰੀ ਪੂਰਨ ਕਰੋ। ਉੱਥੇ ਇਹ ਸ਼ਬਦ ਵਿਚਾਰ ਹੈ, ਵਿਚਾਰ ਅਧੀਨ ਹੈ। ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸ਼ਾਤੇ। ਹਮ ਪਾਪੀ ਕੋ ਮਿਲੇ ਨ ਢੋਈ, ਸ਼ਰਨ ਆਵੇ ਤਾਂ ਨਿਰਮਲ ਹੋਈ। ਵੇਲ ਵਧੇਗੀ, ਜ਼ਰੂਰ ਵਧੇਗੀ। ਗੁਰਸਿੱਖ ਦਾ ਬਚਨ। ਸਿੱਖ ਨੇ ਬਚਨ ਕਰ ਦਿੱਤਾ। ਉਹ ਉਹਨਾਂ ਕੋਲੋਂ ਕੁਝ ਚਿਰ ਬੈਠ ਬੈਠਾ ਰਿਹਾ, ਫਿਰ ਬੋਲਿਆ, ਆਓ ਕੰਮੇ ਲੱਗੀਏ, ਪ੍ਰਸ਼ਾਦ ਛਕਿਆ ਏ, ਚਿੱਤ ਪ੍ਰਸੰਨ ਹੋਇਆ ਏ, ਸੇਵਾ ਕਰੀਏ। ਮੈਂ ਬੈਲਾਂ ਨੂੰ ਹੱਕਦਾ ਹਾਂ, ਤੁਸੀਂ ਗੰਨੇ ਲਾਓ, ਰਸ ਕੱਢੀਏ, ਗੁੜ ਖਾਈਏ, ਆਪ ਬੈਠੀਏ। ਅਸੀਂ ਬੇਲਣਾ ਚਲਾਉਂਦੇ ਹਾਂ, ਰਸ ਨਿਕਲੇਗਾ, ਹੁਣੇ ਗੁੜ ਤਿਆਰ ਹੋ ਜਾਂਦਾ ਹੈ। ਤੁਸਾਂ ਗੰਢ ਤੇ ਬੈਠਣਾ ਹੈ, ਤੱਤਾ ਤੱਤਾ ਗੁੜ ਖਾਣਾ, ਪ੍ਰਸੰਨ ਹੋ ਕੇ ਖਾਣਾ। ਭਾਈ ਭਗਤੂ ਨੇ ਸਿੱਖ ਨੂੰ ਬਚਨ ਕਰਕੇ ਮੁੜ ਆਪਣੀ ਜੀਵਨ ਸਾਥਣ ਨੂੰ ਸੰਬੋਧਨ ਕਰਕੇ ਆਖਿਆ, ਉੱਠੋ, ਤੁਸੀਂ ਗੰਨੇ ਦਿਓ, ਮੈਂ ਬੈਲ ਹੱਕਦਾ ਹਾਂ। ਅੱਜ ਸਤਿਗੁਰੂ ਜੀ ਅਸਾਂ ਤੇ ਤਰੁੱਠ ਤਰੁੱਠੇ ਹਨ, ਮਿਹਰ ਹੋਈ ਹੈ, ਆਪ ਜੀ ਭਗਵਾਨ ਆਪ ਭਗਵਾਨ ਅਸਾਂ ਘਰ ਆਇਆ ਹੈ। ਭਾਈ ਭਗਤੂ ਖੁਸ਼ੀ ਵਿੱਚ ਖੀਵਾ ਜੀਵਾਂ ਖੀਵਾ ਜਿਹਾ ਹੋ ਗਿਆ। ਉਹ ਖੁਸ਼ੀ ਵਿੱਚ ਨੱਚਣ ਲੱਗ ਪਿਆ। ਮਾਤਾ ਜਿਉਣੀ ਉੱਠੀ, ਉਸ ਦੀ ਆਤਮਾ ਪ੍ਰਸੰਨ ਹੋ ਗਈ ਅਤੇ ਉਸ ਨੂੰ ਸਾਰੀਆਂ ਚੀਜ਼ਾਂ ਹੱਸਦੀਆਂ ਨੱਚਦੀਆਂ ਨਜ਼ਰ ਆਉਣ ਲੱਗੀਆਂ। ਇਉਂ ਪ੍ਰਤੀਤ ਹੋਣ ਲੱਗ ਲੱਗਾ ਜਿਵੇਂ ਕ੍ਰਿਸ਼ਨ ਰੂਪ ਬਾਲਕ ਸੱਚ ਹੀ ਉਹਨਾਂ ਦੇ ਖੂਹ ਉੱਤੇ ਖੇਡਦਾ ਫਿਰਦਾ ਹੈ। ਸੁਪਨੇ ਪੂਰੇ ਹੋ ਰਹੇ ਸਨ। ਦੋਵੇਂ ਜੀਅ ਧੰਦੇ ਲੱਗੇ ਲੱਗ ਲੱਗ ਗਏ। ਸਿੱਖ ਵੀ ਨਾਲ ਕੰਮ ਕਰਨ ਲੱਗਾ। ਉਹ ਪੰਜ ਦਿਨ ਕੰਮ ਕਰਦਾ ਰਿਹਾ ਤੇ ਇੱਕ ਦਿਨ ਚੁੱਪਚਾਪ ਉੱਥੋਂ ਉਧਰੋਂ ਆਇਆ ਸੀ, ਉਧਰ ਨੂੰ ਚਲਾ ਗਿਆ, ਜਿੱਧਰੋਂ ਆਇਆ ਸੀ ਉਧਰ ਨੂੰ ਤੁਰ ਗਿਆ। ਉਸਨੇ ਕੋਈ ਪਤਾ ਥੋਹ ਨਹੀਂ ਦਿੱਤਾ। ਦੋ ਮਹੀਨੇ ਪਿੱਛੋਂ ਸਿੱਖ ਦਾ ਬਚਨ ਪੂਰਾ ਹੁੰਦਾ ਪ੍ਰਤੀਤ ਹੋਇਆ। ਤਿੰਨ ਚਾਰ ਤਿੰਨ ਚਾਰ ਪੰਜ ਤੇ ਛੇ ਮਹੀਨੇ ਬਾਅਦ ਉਸ ਦੀ ਕੁੱਖ ਹਰੀ ਹੋ ਗਈ। ਸਾਰੇ ਪਿੰਡ ਦੀਆਂ ਤੀਵੀਆਂ ਨੇ ਵਧਾਈ ਦਿੱਤੀ। ਗਰਮੀਆਂ ਲੰਘੀਆਂ, ਸਿਆਲ ਆ ਗਿਆ। ਸਾਲ ਹੋਣ ਤੋਂ ਪਹਿਲਾਂ ਚੌਦਾਂ ਮਾਘ ਸੰਮਤ ਸਤਰਾਂ ਸੌ ਉਨਤਾਲੀ ਬਿਕਰਮੀ ਨੂੰ ਸੁੰਦਰ ਤੇ ਅਰੋਗ ਬਾਲਕ ਨੇ ਜਨਮ ਲਿਆ। ਲੜਕਾ ਦਾਈ ਦੀ ਜ਼ੁਬਾਨੋਂ ਨਿਕਲਣ ਦੀ ਢਿੱਲ ਸੀ ਕਿ ਖੁਸ਼ੀਆਂ ਦੇ ਵਾਜੇ ਵੱਜ ਗਏ। ਬਾਲ ਦਾ ਨਾਮ ਦੀਪਾ ਦੀਪਾ ਰੱਖਿਆ। ਘਰ ਦਾ ਕੁੱਲ ਘਰ ਦਾ ਕੁੱਲ ਦਾ ਤੇ ਦੇਸ਼ ਦਾ ਦੀਪਕ ਹੈ। ਭਾਈ ਭਗਤੂ ਦੀ ਵੇਲ ਵਧੀ। ਅੱਜ ਇੱਥੇ ਤੱਕ ਸਾਖੀ ਆਪ ਜੀ ਨੇ ਸੁਣੀ। ਬਾਬਾ ਦੀਪ ਜੀ ਦਾ, ਦੀਪ ਸਿੰਘ ਜੀ ਦਾ ਜਨਮ ਆਪ ਜੀ ਨੇ ਸਰਵਣ ਕੀਤਾ ਹੈ। ਕਿਸ ਤਰ੍ਹਾਂ ਮਹਾਂਪੁਰਸ਼ਾਂ ਦੀ, ਦਸਵੇਂ ਪਿਤਾ ਮਹਾਂਪੁਰਸ਼ਾਂ ਦੇ ਰੂਪ ਵਿੱਚ ਆ ਕੇ ਭਗਤੂ ਤੇ ਜਿਉਣੀ ਨਾਲ, ਮਾਤਾ ਜਿਉਣੀ ਨਾਲ ਬਚਨ ਕਰਕੇ ਪੁੱਤਰ ਦੀ ਦਾਤ ਬਖਸ਼ਦੇ ਹਨ। ਸੋ ਭਾਈ ਇੱਥੇ ਹੀ ਸਮਾਪਤੀ ਹੈ। ਅਗਲੀ ਕਥਾ ਆਪ ਜੀ ਨਾਲ ਕੱਲ੍ਹ ਰੋਜ਼ ਫੇਰ ਵਿਚਾਰਾਂਗੇ। ਸੋ ਮਨ ਕਰਕੇ, ਚਿੱਤ ਕਰਕੇ ਕਥਾ ਨੂੰ ਸੁਣੋ, ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰੋ ਔਰ ਖੁਸ਼ੀਆਂ ਹੀ ਖੁਸ਼ੀਆਂ ਮਿਲਣਗੀਆਂ ਪਿਆਰਿਓ। ਜਿੱਦਾਂ ਜਿਉਣੀ ਨੂੰ ਤੇ ਭਗਤੂ ਭਗਤੂ ਨੂੰ ਤੇ ਜਿਉਣੀ ਜੀ ਨੂੰ ਬਾਬਾ ਦੀਪ ਸਿੰਘ ਵਾਲਾ ਯੋਧਾ ਮਿਲਿਆ, ਸਾਡੇ ਤੇ ਵੀ ਮਹਾਰਾਜ ਕਿਰਪਾ ਕਰੇਗਾ, ਐਸੇ ਬੱਚੇ ਬੱਚੀਆਂ ਸਾਨੂੰ ਪ੍ਰਾਪਤ ਹੋਣ। ਸੋ ਪਿਆਰੀ ਸਾਧ ਸੰਗਤ, ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸਾਡੀ ਬੇਨਤੀ ਪ੍ਰਵਾਨ ਕਰੋ। ਜਿਨ੍ਹਾਂ ਨੇ ਨਹੀਂ ਕੀਤਾ ਭਾਈ, ਸਿਰਫ ਸਬਸਕ੍ਰਾਈਬ ਲਿਖਿਆ ਹੋਇਆ, ਉਹਦੇ ਤੇ ਅੰਗੂਠਾ ਲਾਓ ਤੇ ਆਪਣੇ ਪੂਰਾ ਕਰੋ। ਸਾਰੇ ਚੈਨਲ ਦੀਆਂ ਜਿਤਨੀਆਂ ਵੀ ਹੈ ਸਾਡੀਆਂ ਵੀਡੀਓ ਹਨ, ਆਪ ਦੇ ਸਾਹਮਣੇ ਆ ਜਾਣਗੀਆਂ। ਜਿੱਥੋਂ ਆਪ ਜੀ ਦਾ ਦਿਲ ਕਰਦਾ ਸਰਵਣ ਕਰ ਲੈਣਾ। ਸੋ ਬੇਨਤੀ ਪ੍ਰਵਾਨ ਕਰਨੀ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।